ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਣ ਜਾ ਰਹੇ ਹਰਦੀਪ ਦੌਲਤਪੁਰ ਨੂੰ, ਹਰਦੀਪ ਸਰਪੰਚ ਨੂੰ ਜਿਹੜਾ ਹੈ ਉਹ ਪੁਲਿਸ ਨੇ ਰਾਹ ਦੇ ਵਿੱਚੋਂ ਚੱਕ ਲਿਆ। ਪੁਲਿਸ ਨੇ ਰਾਹ ਦੇ ਵਿੱਚੋਂ ਹਰਦੀਪ ਸਰਪੰਚ ਨੂੰ ਚੱਕਿਆ, ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਣੀਆਂ ਨੇ ਤੇ ਪੁਲਿਸ ਨੇ ਕੀ ਕਹਿ ਕੇ ਚੱਕਿਆ ਇਹ ਵੀ ਦੱਸਣਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਧੂਰੀ ਤੋਂ ਕਾਂਗਰਸ ਦੇ ਸੀਨੀਅਰ ਆਗੂ ਤੇ ਪੀਪੀਸੀ ਮੈਂਬਰ ਹਰਦੀਪ ਸਰਪੰਚ ਦੌਲਤਪੁਰ ਨੂੰ ਪੁਲਿਸ ਨੇ ਰਾਹ ਦੇ ਵਿੱਚੋਂ ਉਸ ਵੇਲੇ ਚੁੱਕ ਲਿਆ ਜਦੋਂ ਹਰਦੀਪ ਦੌਲਤਪੁਰ ਧੂਰੀ ਹਲਕੇ ਨਾਲ ਸੰਬੰਧਿਤ ਅਹਿਮ ਮੰਗਾਂ ਲਈ ਮੁੱਖ ਮੰਤਰੀ ਭਗਵੰਤ ਮਾਨ ਕੋਲ ਜਾ ਰਹੇ ਸੀ। ਮੁੱਖ ਮੰਤਰੀ ਦਾ ਅੱਜ ਦੌਰਾ ਸੀ, ਮੁੱਖ ਮੰਤਰੀ ਨੇ ਧੂਰੀ ਆਉਣਾ ਸੀ। ਉਸ ਵੇਲੇ ਹਰਦੀਪ ਦੌਲਤਪੁਰ ਉੱਥੇ ਜਾਣ ਦੇ ਲਈ ਅੱਗੇ ਵਧੇ ਤਾਂ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚੋਂ ਹੀ ਚੱਕ ਲਿਆ। ਆਪਾਂ ਪਹਿਲਾਂ ਵੀਡੀਓ ਦੇਖਦੇ ਹਾਂ ਤੇ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੈ ਜੀ?
ਆ ਜਾਓ ਮਾੜਾ।
ਐ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਐ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ? ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੈ ਜੀ?
ਆ ਜਾਓ ਮਾੜਾ।
ਐ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਐ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ? ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੈ ਜੀ?
ਆ ਜਾਓ ਮਾੜਾ।
ਐ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਐ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ? ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੈ ਜੀ?
ਆ ਜਾਓ ਮਾੜਾ।
ਐ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਐ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ? ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆ ਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤਾਂ ਤੁਸੀਂ ਇਹ ਵੀਡੀਓ ਵੇਖ ਲਈ, ਸਾਫ਼ ਪੁਲਿਸ ਕਹਿ ਰਹੀ ਹੈ ਕੋਈ ਸ਼ਿਕਾਇਤ ਸੀ। ਪੁਲਿਸ ਇਹ ਨਹੀਂ ਦੱਸ ਰਹੀ ਕਿ ਕੀ ਸ਼ਿਕਾਇਤ ਸੀ, ਕਿਹਨੇ ਕੀਤੀ। ਪੁਲਿਸ ਕਹਿ ਰਹੀ ਹੈ ਕਿ ਕੋਈ ਸ਼ਿਕਾਇਤ ਸੀ, ਇਸ ਕਰਕੇ ਅਸੀਂ ਗ੍ਰਿਫਤਾਰ ਕੀਤਾ ਹੈ। ਹਰਦੀਪ ਦੌਲਤਪੁਰ ਇੰਨੀ ਦਿਨੀ ਕਾਂਗਰਸ ਦੀਆਂ ਸਫਾਂ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਧੂਰੀ ਤੋਂ ਟਿਕਟ ਦੇ ਦਾਅਵੇਦਾਰ ਵੀ ਨੇ ਕਾਂਗਰਸ ਦੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਇਸੇ ਲਈ ਉਹ ਕਾਫੀ ਜਿਹੜਾ ਉਹਨਾਂ ਦਾ ਸਰਗਰਮੀ ਹੈ ਜਿਹੜੀ ਹਲਕੇ ਦੇ ਅੰਦਰ ਕਾਫੀ ਜ਼ਿਆਦਾ। ਅੱਜ ਵੀ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਧੂਰੀ ਦੀਆਂ, ਜਿਵੇਂ ਕਿ ਅੰਡਰ ਬ੍ਰਿਜ, ਓਵਰ ਬ੍ਰਿਜ ਬਣਨ ਵਾਲੇ ਨੇ। ਧੂਰੀ ਸ਼ਹਿਰ ਦੀ ਵੱਡੀ ਸਮੱਸਿਆ ਹੈ ਕਿ ਧੂਰੀ ਦੇ ਦੋ ਹਿੱਸਿਆਂ 'ਚ ਵੰਡ ਜਾਂਦਾ ਹੈ ਰੇਲਵੇ ਲਾਈਨ ਕਰਕੇ, ਤੇ ਫਾਟਕ ਜਿਹੜੇ ਨੇ ਉਹ ਲਗਾਤਾਰ ਬੰਦ ਰਹਿੰਦੇ ਨੇ। ਧੂਰੀ ਸ਼ਹਿਰ ਦੀ ਇੱਕ ਆਮ ਜਿਹੀ ਸਮੱਸਿਆ ਹੈ, ਉੱਥੇ ਲੋਕ ਮੰਗ ਕਰ ਰਹੇ ਨੇ ਕਿ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾ ਦਿੱਤਾ ਜਾਵੇ। ਇਸੇ ਤਰ੍ਹਾਂ ਨਾਲ ਧੂਰੀ ਦੇ ਇੱਕ ਫਾਟਕ ਹੋਰ ਹੈ, ਤੇ ਹੋਰ ਕਈ ਮੰਗਾਂ ਸੀ ਧੂਰੀ ਦੀਆਂ ਜਿਨ੍ਹਾਂ ਨੂੰ ਲੈ ਕੇ ਹਰਦੀਪ ਦੌਲਤਪੁਰ ਜਾ ਰਹੇ ਸੀ। ਇਹ ਗੱਲ ਉਹਨਾਂ ਦੇ ਸਾਥੀਆਂ ਨੇ ਦੱਸੀ ਹੈ। ਤੇ ਪੁਲਿਸ ਦਾ ਕਹਿਣਾ ਹੈ, ਪੁਲਿਸ ਦੇ ਵੱਲੋਂ ਜੋ ਹਾਲੇ ਤੱਕ ਕੋਈ ਸਪਸ਼ਟੀਕਰਨ ਤਾਂ ਨਹੀਂ ਆਇਆ, ਪਰ ਪੁਲਿਸ ਦੀ ਜੋ ਆਡੀਓ ਵੀਡੀਓ ਦੇ ਵਿੱਚ ਸੁਣਾਈ ਦਿੰਦਾ ਕਿ ਕੋਈ ਸ਼ਿਕਾਇਤ ਸੀ। ਹੁਣ ਕੀ ਸ਼ਿਕਾਇਤ ਸੀ, ਕਦੋਂ ਸ਼ਿਕਾਇਤ ਹੋਈ, ਕਿਹਨੇ ਦਿੱਤੀ, ਕੀ ਹੈ, ਇਹਦੇ ਬਾਰੇ ਹਜੇ ਕੁਝ ਸਪਸ਼ਟ ਨਹੀਂ ਕਿ ਆਖਿਰਕਾਰ ਹੋਇਆ ਕੀ ਹੈ। ਇੱਕ ਵਾਰ ਜਾਂਦੇ ਜਾਂਦਿਆਂ ਵੀਡੀਓ ਫੇਰ ਤੱਕ ਲਓ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੋ ਗਈ?
ਆ ਜਾਓ ਮਾੜਾ ਜਿਹਾ।
ਅਸੀਂ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਅਸੀਂ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ?
ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆ ਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ।
ਆਇਓ ਬਾਈ ਮਾੜਾ।
ਕੀ ਹੋ ਗਿਆ?
ਕੰਪਲੇਂਟ ਆਈ ਹੈ ਤੁਹਾਡੇ ਖਿਲਾਫ।
ਮੇਰੇ ਕਾਹਦੀ ਕੰਪਲੇਂਟ ਹੋ ਗਈ?
ਆ ਜਾਓ ਮਾੜਾ ਜਿਹਾ।
ਅਸੀਂ ਤਾਂ ਕੁਝ ਕਰਿਆ ਵੀ ਨਹੀਂ।
ਆ ਜਾਓ।
ਅਸੀਂ ਤਾਂ ਕੁਝ ਕਰਿਆ ਵੀ ਨਹੀਂ ਯਾਰ।
ਦੋ ਮਿੰਟ ਆ ਜਾਓ।
ਕਾਹਦੇ ਵਾਸਤੇ?
ਸਰਕਾਰ ਦੀ ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਵੀਰੋ। ਅੱਜ ਧੂਰੀ ਹਲਕੇ ਦੇ ਵਿੱਚ ਸੀਐਮ ਮਾਨ ਨੇ ਆਉਣਾ ਸੀ ਕਿਸੇ ਅ, ਜਗ੍ਹਾ ਦਾ ਉਦਘਾਟਨ ਕਰਨ ਲਈ ਤੇ ਹਰਦੀਪ ਸਰਪੰਚ ਦੌਲਤਪੁਰ, ਜੋ ਕਿ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਜਾਣੇ ਸੀ, ਜਿਹਦੇ ਚੱਲਦਿਆਂ ਪੁਲਿਸ ਤੋਂ ਕਾਰਵਾਈ ਕਰਵਾ ਕੇ ਹਰਦੀਪ ਸਰਪੰਚ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਅਰੈਸਟ ਕਰਵਾ ਦਿੱਤਾ ਗਿਆ ਗਾ। ਵੀਰੇ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।